ਸਾਡੀ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪੈਨਸ਼ਨ ਦੀ ਲਾਈਵ ਅਪਡੇਟ ਤੁਹਾਨੂੰ ਦਿਆਂਗੇ। ਅੱਜ ਦੀ ਤਰੀਕ ਦੇ ਵਿੱਚ ਦਸੰਬਰ ਮਹੀਨੇ ਦੀ ਪੈਨਸ਼ਨ ਦੀ ਕੀ ਅਪਡੇਟ ਹੈ, ਤੁਹਾਨੂੰ ਦੱਸਾਂਗੇ। ਉਸ ਤੋਂ ਪਹਿਲਾਂ ਸਾਡੇ ਜੋ ਬੇਰੁਜ਼ਗਾਰ ਭੈਣ ਭਰਾ ਨੇ, ਜਿਹੜੇ ਸਰਕਾਰੀ ਨੌਕਰੀ ਦੀ ਜਿਹੜੀ ਪ੍ਰੀਪਰੇਸ਼ਨ ਕਰ ਰਹੇ ਨੇ, ਤਿਆਰੀ ਕਰ ਰਹੇ ਨੇ, ਉਹਨਾਂ ਲਈ ਇੱਕ ਜ਼ਰੂਰੀ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। 368 ਅਸਾਮੀਆਂ ਗਰੁੱਪ ਡੀ ਦੀਆਂ ਜੋ ਅਧੀਨ ਸੇਵਾਵਾਂ ਚੋਣ ਬੋਰਡ ਵੱਲੋਂ ਇਸ਼ਤਿਹਾਰ ਕੱਢਿਆ ਗਿਆ ਸੀ। ਸੋ ਇਹਨਾਂ ਦੀ ਆਨਲਾਈਨ ਅਪਲਾਈ ਕਰਨ ਦੀ ਜਿਹੜੀ ਮਿਤੀ 4/12/25 ਤੋਂ 27/12/25 ਸੀ ਅਤੇ ਫੀਸ ਭਰਨ ਦੀ ਆਖਰੀ ਮਿਤੀ 29/12/25 ਸੀ। ਹੁਣ ਡਿਪਟੀ ਕਮਿਸ਼ਨਰ ਫਰੀਦਕੋਟ ਤੋਂ ਸੇਵਾਦਾਰਾਂ ਦੀਆਂ 33 ਅਤੇ ਕਾਨੂੰਨੀ ਅਤੇ ਵਿਧਾਨਕ ਕਾਰ ਵਿਹਾਰ ਵਿਭਾਗ ਤੋਂ ਸੇਵਾਦਾਰਾਂ ਦੀਆਂ ਪੰਜ ਅਸਾਮੀਆਂ ਭਰਨ ਸੰਬੰਧੀ ਮੰਗ ਪੱਤਰ ਜਿਹੜੇ ਆ ਪ੍ਰਾਪਤ ਹੋਏ ਨੇ ਅਤੇ ਇਹਨਾਂ ਅਸਾਮੀਆਂ ਨੂੰ ਇਹਨਾਂ ਜਿਹੜੀਆਂ ਪਹਿਲਾਂ ਅਸਾਮੀਆਂ ਚੱਲ ਰਹੀਆਂ ਸੀ, ਇਹਦੇ ਵਿੱਚ ਸ਼ਾਮਲ ਕੀਤਾ ਜਾਂਦਾ, ਇਸ ਇਸ਼ਤਿਹਾਰ ਵਿੱਚ ਐਡ ਕੀਤਾ ਜਾਂਦਾ ਅਤੇ ਜਿਨ੍ਹਾਂ ਦਾ ਵਰਗੀਕਰਨ ਹੈ ਉਹ ਹੇਠਾਂ ਅਨੁਸਾਰ ਹੈ। ਸੇਵਾਦਾਰ ਦੀਆਂ ਅਸਾਮੀਆਂ ਨੇ 33 ਅਸਾਮੀਆਂ ਨੇ ਅਤੇ ਵੱਖ-ਵੱਖ ਕੈਟਾਗਰੀਆਂ ਦੇ ਜਿਹੜੇ ਅਸਾਮੀਆਂ ਨੇ, ਜਨਰਲ ਦੀਆਂ 15, SC RO 1, BC ਦੀਆਂ 3, ESM general 4। ਸੋ ਇੱਦਾਂ ਵੱਖ-ਵੱਖ ਕੈਟਾਗਰੀ ਦੀਆਂ ਅਤੇ ਆਪਾਂ ਫਿਜ਼ੀਕਲ ਹੈਂਡੀਕੈਪ ਆਰਥੋ ਕੈਟਾਗਰੀ ਦੀ ਆਪਾਂ ਜੇਕਰ ਦੇਖਦੇ ਹਾਂ, ਹੈਂਡੀਕੈਪ ਕੈਟਾਗਰੀ ਦੇ ਵਿੱਚ ਇੱਕ ਅਸਾਮੀ ਹੈ ਜੀ। ਟੋਟਲ ਹੈਗੀਆਂ ਨੇ 33 ਅਸਾਮੀਆਂ। ਫਿਰ ਆ ਜਾਂਦੀਆਂ ਨੇ ਸੇਵਾਦਾਰਾਂ ਦੀਆਂ ਪੰਜ ਅਸਾਮੀਆਂ ਕਾਨੂੰਨੀ ਅਤੇ ਵਿਧਾਨਕ ਕਾਰ ਵਿਹਾਰ ਵਿਭਾਗ ਦੇ ਵਿੱਚ। ਇਹਦੇ ਵਿੱਚ ਫਿਜ਼ੀਕਲ ਹੈਂਡੀਕੈਪ ਦੀ ਕੋਈ ਅਸਾਮੀ ਨਹੀਂ ਹੈ ਅਤੇ ਜਨਰਲ ਦੀਆਂ ਦੋ ਅਸਾਮੀਆਂ ਨੇ। SC MV, ESM general ਦੀ ਇੱਕ ਇੱਕ ਅਸਾਮੀ ਹੈ, EWS category ਦੀ ਇੱਕ ਅਸਾਮੀ ਹੈ। ਸੋ ਜਿਹੜੇ ਭੈਣ ਭਰਾ ਇਹ ਅਸਾਮੀਆਂ ਲਈ ਇੱਛੁਕ ਨੇ, ਉਹ ਭਰ ਸਕਦੇ ਨੇ। ਅਤੇ ਹੁਣ ਕੁੱਲ ਅਸਾਮੀਆਂ ਦੀ ਜਿਹੜੀ ਗਿਣਤੀ ਆ 406 ਹੋ ਗਈ ਹੈ ਇਸ ਪੱਤਰ ਦੇ ਅਨੁਸਾਰ। ਅਪਲਾਈ ਕਰਨ ਦੀ ਜਿਹੜੀ ਮਿਤੀ ਹੈ 5/1/26 ਤੋਂ ਲੈ ਕੇ ਜਿਹੜੀ ਆਖਰੀ ਮਿਤੀ 5/1/26 ਹੈ ਅਤੇ ਫੀਸ ਭਰਨ ਦੀ ਜਿਹੜੀ ਆਖਰੀ ਮਿਤੀ ਹੈ ਉਹ 8/1/26 ਹੈ। ਜੇਕਰ ਗੱਲ ਪੈਨਸ਼ਨ ਦੀ ਕਰੀਏ ਜੀ, ਤਰੀਕ ਹੋ ਗਈ ਅੱਜ 30 ਦਸੰਬਰ, ਦਿਨ ਹੋ ਚੁੱਕਿਆ ਮੰਗਲਵਾਰ। ਦਸੰਬਰ ਦਾ ਮਹੀਨਾ ਅਖੀਰਲੇ ਪੜਾਅ 'ਤੇ ਹੈ। ਲਗਭਗ ਕੱਲ੍ਹ ਦਾ ਦਿਨ ਆਪਾਂ ਕੱਢ ਦਈਏ ਤੇ ਦਸੰਬਰ ਮਹੀਨਾ ਸਮਾਪਤ ਹੈ। ਨਵੇਂ ਸਾਲ ਦੇ ਵਿੱਚ ਪੈਨਸ਼ਨਾਂ ਆਉਣਗੀਆਂ ਸਾਡੇ ਅਨੁਮਾਨ ਦੇ ਮੁਤਾਬਕ, ਕਿਉਂਕਿ ਅੱਜ ਵੀ ਕਿਸੇ ਜ਼ਿਲ੍ਹੇ ਦੇ ਵਿੱਚ ਨਾ ਤਾਂ ਪੈਨਸ਼ਨ 'ਤੇ ਬਿੱਲ ਪਾਸ ਹੋਣ ਦੀ ਕੋਈ ਸੂਚਨਾ ਕਿਸੇ ਨਵੇਂ ਜ਼ਿਲ੍ਹੇ ਦੇ ਵਿੱਚ ਔਰ ਨਾ ਹੀ ਕਿਸੇ ਜ਼ਿਲ੍ਹੇ ਦੇ ਵਿੱਚ ਨਵੇਂ ਪੈਨਸ਼ਨ ਜਾਰੀ ਹੋਣ ਦੀ ਕੋਈ ਸੂਚਨਾ ਹੈ। ਇਸ ਲਈ ਕੰਮ ਹੁਣ ਅੱਗੇ ਜਾਂਦਾ ਜਾ ਰਿਹਾ ਨਵੇਂ ਸਾਲ ਦੇ ਵਿੱਚ। ਜਨਵਰੀ ਮਹੀਨੇ ਦੀਆਂ ਪੈਨਸ਼ਨਾਂ ਜਿਹੜੀਆਂ ਨੇ ਜਨਵਰੀ ਦੇ ਵਿੱਚ ਹੀ ਜਿਹੜੀਆਂ ਆਉਣਗੀਆਂ ਦਸੰਬਰ ਮਹੀਨੇ ਦੀਆਂ ਪੈਨਸ਼ਨਾਂ। ਸੋ ਆਪਾਂ ਭਾਵੇਂ ਕਹਿ ਲਈਏ ਕਿ ਦਸੰਬਰ ਦੀਆਂ ਪੈਨਸ਼ਨਾਂ ਨੇ, ਭਾਵੇਂ ਕਹਿ ਲਈਏ ਜਨਵਰੀ ਦੀਆਂ ਪੈਨਸ਼ਨਾਂ ਨੇ, ਸੋ ਇੱਥੇ ਕੰਮ ਜਿਹੜਾ ਹੁਣ ਡਾਲ ਮਡੋਲ ਹੈ। ਅਤੇ ਬਾਕੀ ਅੱਜ ਦੀ ਤਰੀਕ ਤੱਕ ਕੋਈ ਪੈਨਸ਼ਨ ਦੀ ਅਪਡੇਟ ਫਿਲਹਾਲ ਨਹੀਂ ਹੈ। ਕੱਲ੍ਹ ਨੂੰ ਫਿਰ ਤੋਂ ਜਿਹੜੇ ਸ਼ਾਮ ਨੂੰ ਇੱਕ ਵਾਰ ਫਿਰ ਤੋਂ ਲਾਈਵ ਆ ਕੇ ਤੁਹਾਨੂੰ ਜਾਣਕਾਰੀ ਦਿੱਤੀ ਜਾਵੇਗੀ, ਜੇਕਰ ਕਿਸੇ ਜ਼ਿਲ੍ਹੇ ਦੇ ਵਿੱਚੋਂ ਸਾਨੂੰ ਕੋਈ ਪੈਨਸ਼ਨ ਅਪਡੇਟ ਆਉਂਦੀ ਹੈ। ਔਥੈਂਟਿਕ ਨਿਊਜ਼ ਬਿਲਕੁਲ ਕਨਫਰਮ ਕਰਕੇ ਤੁਹਾਨੂੰ ਅਸੀਂ ਦਿੰਦੇ ਹੁੰਦੇ ਹਾਂ। ਜੇਕਰ ਮਤਲਬ ਕਿ ਵਿਊਜ਼ ਲੈਣ ਦੇ ਚੱਕਰ 'ਚ ਅਸੀਂ ਮਤਲਬ ਇੱਦਾਂ ਦੀ ਝੂਠੀ ਇਨਫੋਰਮੇਸ਼ਨ ਅੱਗੇ ਸ਼ੇਅਰ ਨਹੀਂ ਕਰ ਸਕਦੇ ਤੁਹਾਡੇ ਨਾਲ। ਇਸ ਲਈ ਸਾਡੀ ਜਿਹੜੀ ਅਪਡੇਟ ਹੈ ਬਿਲਕੁਲ ਦਰੁਸਤ ਹੁੰਦੀ ਹੈ, ਸਹੀ ਹੁੰਦੀ ਹੈ ਅਤੇ ਜੋ ਸਾਨੂੰ ਅਪਡੇਟ ਵੱਖ-ਵੱਖ ਜ਼ਿਲ੍ਹਿਆਂ ਤੋਂ ਮਿਲਦੀਆਂ ਨੇ, ਉਹਦੇ ਆਧਾਰ 'ਤੇ ਤੁਹਾਨੂੰ ਦਿੰਦੇ ਹਾਂ। ਸੋ ਔਥੈਂਟਿਕ ਅਤੇ ਸੱਚੀ ਅਤੇ ਬਿਲਕੁਲ ਟਰੂਲੀ ਨਿਊਜ਼ ਲਈ ਤੁਸੀਂ ਸਾਡੇ ਚੈਨਲ ਦੇ ਨਾਲ ਜੁੜੇ ਰਹੋ। ਅਤੇ ਬਾਕੀ ਅੱਜ ਦੀ ਤਰੀਕ ਤੱਕ ਪੈਨਸ਼ਨ ਦੀ ਫਿਲਹਾਲ ਦਸੰਬਰ ਮਹੀਨੇ ਦੀ ਪੈਨਸ਼ਨ ਦੀ ਕੋਈ ਅਪਡੇਟ ਨਹੀਂ ਹੈ। ਕੋਈ ਅਪਡੇਟ ਆਈ ਤਾਂ ਤੁਹਾਨੂੰ ਦੁਪਹਿਰ ਵੇਲੇ ਵੀ ਲਾਈਵ ਆਵਾਂਗੇ। ਜੇਕਰ ਅਪਡੇਟ ਨਾ ਆਈ ਤਾਂ ਸ਼ਾਮ ਤੱਕ ਜੋ ਵੀ ਅਪਡੇਟਸ ਹੋਣਗੀਆਂ, ਤੁਹਾਨੂੰ ਲਾਈਵ ਆ ਕੇ ਦੱਸੀਆਂ ਜਾਣਗੀਆਂ। ਧੰਨਵਾਦ। 1500 ਰੁਪਏ ਪੈਨਸ਼ਨ ਆਉਣਗੀਆਂ ਜੀ, ਪੈਨਸ਼ਨ ਵਾਧੇ ਦੀ ਵੀ ਕੋਈ ਅਪਡੇਟ ਨਹੀਂ। ਧੰਨਵਾਦ।